ਅੱਜ ਸਾਡੇ ਐਮਸੀ ਕਾਰਪੋਰੇਸ਼ਨ ਦੀ ਚੋਣ ਨੂੰ ਹਲਾਰਾ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਭਵੰਤਮਾਨ ਜੀ ਪਹੁੰਚੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਕਿਹੋ ਜਿਹਾ ਦਿਵਾਲੀ ਵਰਗਾ ਮਾਹੌਲ ਹੈ ਜਿਹੜਾ ਬਣਿਆ ਹੋਇਆ ਇਹ ਤੋਂ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਹਾਂ 85 ਦੇ 85 ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ ਔਰ ਸਾਡੇ ਮਿਹਰਬਾਨਗੇ ਫਿਰ ਅੰਮ੍ਰਿਤਸਰ ਨੂੰ ਆ ਵੱਡੇ ਪੱਧਰ ਤੇ ਉੱਪਰ ਵਿਕਾਸੀ ਰਲੀਆਂ ਤੇ ਤੋਰਾਂਗੇ ਜੀ ਅੱਜ ਨਹੀਂ ਬਾਕੀ ਨਜ਼ਰ ਆਇਆ ਕਿ ਨਹੀਂ ਜਿਹੜੇ ਨਜ਼ਰ ਆਏ ਉਹਨਾਂ ਦੀ ਗੱਲ ਕਰੋ ਤੁਸੀਂ ਜਿਹੜੇ ਨਜ਼ਰ ਨਹੀਂ ਆਉਂਦੇ ਉਹਨਾਂ ਦੀ ਗੱਲ ਨਹੀਂ ਕਰੀ ਦੀ ਲੇਕਿਨ ਭਾਰੀਵਾਲ ਸਾਹਿਬ ਹਾਂ ਭਾਈ 22 ਤਰੀਕ ਨੂੰ 22 ਤਰੀਕ ਨੂੰ ਆਮ ਆਦੀ ਪਾਰਟੀ ਦਾ ਮੇਲ ਬਣਦਾ 22 ਤਰੀਕ ਨੂੰ ਆਮ ਆਦੀ ਪਾਰਟੀ ਦਾ ਮੇਲ ਬਣਦਾ ਬਸ ਨੋਟ ਕਰ ਲੇਕਿਨ ਭਾਰੀਵਾਲ ਸਾਹਿਬ ਕਿਸਾਨ ਕਹਿ ਰਹੇ ਨੇ ਕਿ ਆਮ ਆਦੀ ਪਾਰਟੀ ਰੈਲੀਆਂ ਦੇ ਵਿੱਚ ਰੁਚੀ ਨਹੀਂ ਸਾਡੇ ਕੋਈ ਪਾਰਕ ਹੀ ਕਿਹੜਾ ਚਾਹੁੰਦੇ ਬਿਲਕੁਲ ਪਹੁੰਚ ਰਹੇ ਆ ਸੱਡਾ ਹਈ ਕਿਸਾਨਾਂ ਦੇ ਨਾਲ ਆ ਚਟਾਨ ਦੀ ਤਲਾ ਨਾਲ ਆ ਅਸੀਂ ਕਹਿ ਚੁੱਕੇ ਆ ਜੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਕੁਝ ਹੋਇਆ ਕੇਂਦਰ ਸਰਕਾਰ ਜ਼ਿੰਮੇਵਾਰ ਆ ਕੇਂਦਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁੱਤ ਮੰਨਣ ਤੇ ਉਹਨਾਂ ਦਾ ਮਾਰਦਵਤ ਜਿਹੜਾ ਉਹਨੂੰ ਤਰਵਾਉਣ ਉਹਨਾਂ ਦੀ ਪਹਿਲਾਂ ਮੰਗਾ ਬੰਦਨ ਅਸੀਂ ਕਿਸੇ ਦੇ ਸਵਾਰ ਦੇ ਕਹਿਦੇ ਬਾਤ ਬਾਤ ਲੇਕਿਨ ਕਈ ਜਿਹੜੇ ਨੌਜਵਾਨ ਸੀਗੇ ਜਿਹੜੇ ਬਾਗੀ ਹੋਏ ਉਹਨਾਂ ਮਨਾੜਿਆ ਜੀ ਕਿਉਂਕਿ ਪਿਛਲੇ ਵਾਰ ਤੁਸੀਂ ਜਦ ਮਨਾਉਂਦੇ ਹੋਏ ਨਜ਼ਰ ਆਏ ਸੀਗੇ ਅਮਨ अरोੜਾ ਵੀ ਪਹੁੰਚੇ ਸੀ ਘਰਾਂਾਂ ਵਿੱਚ ਉਹਨਾਂ ਮਨਾਇਆ ਆਪਾਂ ਸਾਰੇ ਮਨਾਲੇ ਜਿਹੜੇ ਪਾਰਟੀ ਨਾਲ ਸਾਡੇ ਸਾਥੀ ਸੀਗੇ ਸਾਡੇ ਪਾਰਟੀ ਦੀ ਮੁਖਤਾ ਰਚਦੇ ਸਾਰੇ ਕੰਮ ਕਰਦੇ ਉਹ ਸਾਰਿਆਂ ਦੇ ਵਲਕੇ ਜਿਹੜਾ 22 ਤਰੀਕ ਨੂੰ ਮਤਲਬ ਜਿਹੜਾ ਅਮਰਸਰ ਦੇ ਚਾਪ ਦਾ ਮੇਰ ਬਣਾਉਣਾ ਵਾਸਤੇ